ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇਤਿਹਾਸ ਦੇ ਪੰਨਿਆਂ ਚੋਂ Baba Mitt Singh ਅਕਾਲੀ ਦਾ ਇਤਿਹਾਸ ਦੱਸਣ ਜਾ ਰਹੇ ਹਾਂ। ਇਹਨਾਂ ਨੂੰ ਅਕਾਲੀ ਮਿੱਤ ਸਿੰਘ Dangai ਵੀ ਕਹਿੰਦੇ ਸਨ, ਕਿਉਂਕਿ ਬਾਬਾ ਬਾਹਾਂ ਟੰਗੀਆਂ ਹੀ ਰੱਖਦਾ ਸੀ ਹਰ ਵੇਲੇ, ਬਈ ਆਓ ਜਿਹਨੇ ਦੂਜੇ ਤਰੀਕੇ ਨਾਲ ਆਵਾਂ, ਇਸ ਤਰੀਕੇ ਨਾਲ ਟੱਕਰ ਲੈਂਦੇ ਆ। ਇਹਨਾਂ ਨੂੰ ਅਜਨਾਲੇ ਵਾਲੇ ਸਰਦਾਰ ਵੀ ਕਿਹਾ ਜਾਂਦਾ ਸੀ। ਕਈ ਹੁੰਦੇ ਆ ਠੰਡੇ ਸੁਭਾਅ ਦੇ, ਪਰ ਇਹਨਾਂ ਦਾ ਨਾਂ ਰੱਖਿਆ ਗਿਆ ਮਿੱਤ ਸਿੰਘ Dangai. ਡਾਂਗ ਸੋਟਾ ਚਲਾਉਣ 'ਚ ਸਭ ਤੋਂ ਮੂਹਰੇ ਹੁੰਦੇ ਸੀ। ਮਿੱਤ ਸਿੰਘ ਅਕਾਲੀ ਦਾ ਜਨਮ ਹੋਇਆ ਸੰਨ ਸਤਾਰਾਂ ਸੌ ਪੰਦਰਾਂ ਦੇ ਵਿੱਚ। ਸਾਲ ਚੜ੍ਹਿਆ ਸੰਨ ਸਤਾਰਾਂ ਸੌ ਤੇਤੀ, ਲਾਹੌਰ ਦਰਬਾਰ ਨੇ ਸਿੱਖਾਂ ਨੂੰ ਨਵਾਬੀ ਦਿੱਤੀ। ਨਵਾਬ ਕਪੂਰ ਸਿੰਘ ਨੂੰ ਨਵਾਬੀ ਦੇ ਕੇ ਨਵਾਬ ਬਣਾਇਆ ਗਿਆ। ਸਰਕਾਰ ਨੇ ਸਾਲ ਡੇਢ ਸਾਲ ਬਾਅਦ ਉਹ ਨਵਾਬੀ ਵਾਪਸ ਲੈ ਲਈ। ਸਾਲ ਚੜ੍ਹ ਗਿਆ ਸੰਨ ਸਤਾਰਾਂ ਸੌ ਉਨਤਾਲੀ ਦਾ। ਹਿੰਦੁਸਤਾਨ ਉੱਤੇ ਨਾਦਰ ਸ਼ਾਹ ਦੁਰਾਨੀ ਦਾ ਹਮਲਾ ਹੋਇਆ ਤੇ ਸਿੱਖ ਸਰਦਾਰਾਂ ਨੇ ਨਾਦਰ ਸ਼ਾਹ ਦੁਰਾਨੀ ਦੀਆਂ ਨਾਸਾਂ ਚੋਂ ਇਹੋ ਜਿਹਾ ਧੂੰਆਂ ਕੱਢਿਆ, ਉਹ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ, ਇਸ ਕੌਮ ਨੂੰ ਇਹਦੇ ਬੰਦੇ ਨਾ ਮਾਰਨ ਤੇ ਇਹ ਕੌਮ ਨਹੀਂ ਮਰਦੀ। ਤੇ ਨਾਦਰ ਸ਼ਾਹ ਦੀਆਂ ਦੌੜਾਂ ਲਵਾਉਣ ਵਾਲੇ ਆ ਵਿੱਚ ਅਜਨਾਲੀਏ ਸਰਦਾਰ। ਅਜਨਾਲੀਏ ਸਰਦਾਰ ਸਭ ਤੋਂ ਅੱਗੇ ਸੀ। ਅੱਗੇ ਅੱਗੇ ਲੜਦਾ ਸੀ ਸਰਦਾਰ ਮਹਿਤਾਬ ਸਿੰਘ ਅਜਨਾਲੀਆ। ਮਹਿਤਾਬ ਸਿੰਘ ਅਜਨਾਲੀਆ Baba Mitt Singh ਅਕਾਲੀ ਦਾ ਦਾਦਾ ਸੀ। ਉਹਦੇ ਮਗਰ ਉਹਦੇ ਪੰਜ ਪੁੱਤ ਲੜਦੇ ਸੀ, ਉਹਨਾਂ ਦੇ ਮਗਰ ਉਹਨਾਂ ਦੇ ਪੰਜ ਪੋਤਰੇ ਲੜਦੇ ਸੀ। ਗਿਆਰਾਂ ਬੰਦੇ ਤਾਂ ਘਰ ਦੇ ਹੀ ਡਾਂਗ ਸੋਟਾ ਚਲਾਈ ਫਿਰਦੇ ਸੀ। ਨਾਦਰ ਸ਼ਾਹ ਭਜਾ ਭੱਜਾ ਅੱਗੇ ਅੱਗੇ। ਸੰਨ ਚੜ੍ਹ ਗਿਆ ਸਤਾਰਾਂ ਸੌ ਚਾਲੀ ਦਾ। ਮੱਸੇ ਰੰਗੜ ਦੀ ਮੌਤ ਹੋਈ ਤੇ ਸਾਲ ਚੜ੍ਹਿਆ ਸੰਨ ਸਤਾਰਾਂ ਸੌ ਪੰਤਾਲੀ ਦਾ। ਸਿੰਘ ਸਾਹਿਬ ਭਾਈ ਤਾਰੂ ਸਿੰਘ ਦੀ ਸ਼ਹਾਦਤ ਹੋਈ। ਸਾਲ ਚੜ੍ਹਿਆ ਸਤਾਰਾਂ ਸੌ ਛਿਆਲੀ, ਇਸ ਦੇ ਵਿੱਚ ਇੱਕ ਘੱਲੂਘਾਰਾ ਵਾਪਰਿਆ, ਜਿਹਨੂੰ ਛੋਟਾ ਘੱਲੂਘਾਰਾ ਕਿਹਾ ਜਾਂਦਾ ਹੈ। ਇੱਕ ਬੰਨੇ ਜੰਪਤ ਰਾਏ ਦੀਆਂ ਫੌਜਾਂ, ਇੱਕ ਬੰਨੇ ਜ਼ਕਰੀਆ ਖਾਂ ਵਰਗਿਆਂ ਦੀਆਂ ਫੌਜਾਂ, ਯਹੀਆ ਖਾਨ ਵਰਗੇ ਚੜ੍ਹੇ, ਹੋਰ ਦੂਜੇ ਤੀਜੇ ਸਰਦਾਰ ਚੜ੍ਹੇ। ਉਹਨਾਂ ਦਾ ਮੂੰਹ ਭੰਨਣ ਵਾਸਤੇ ਗੁਰੂ ਦੇ ਲਾਲ ਚੜ੍ਹੇ ਤੇ ਛੋਟੇ ਘੱਲੂਘਾਰੇ ਅੰਦਰ ਸਰਦਾਰ ਮਿੱਤ ਸਿੰਘ ਅਕਾਲੀ ਦੇ ਤਿੰਨ ਭਰਾ ਤੇ ਇੱਕ ਤਾਇਆ ਸ਼ਹੀਦ ਹੋ ਗਿਆ। ਇਹ ਅਜਨਾਲੇ ਦੇ ਪਹਿਲੇ ਸ਼ਹੀਦਾਂ ਵਿੱਚ ਆਏ ਨੇ। ਸਮਾਂ ਆਪਣੀ ਚਾਲੇ ਚੱਲਿਆ, ਸਤਾਰਾਂ ਸੌ ਸੰਤਾਲੀ ਆਇਆ। ਹਿੰਦੁਸਤਾਨ 'ਚ ਅਹਿਮਦ ਸ਼ਾਹ ਅਬਦਾਲੀ ਛਾਤੀ ਤੇ ਹੱਥ ਮਾਰ ਕੇ ਆਇਆ। ਹੁਣ ਪੰਜਾਬ ਨੂੰ ਅੱਗੇ ਤੇ ਮੁਗਲ ਕਬਜ਼ੇ 'ਚ ਦੇਖਣਾ ਚਾਹੁੰਦੇ ਸੀ ਤੇ ਮੁਗਲਾਂ ਨਾਲ ਟੱਕਰ ਸੀਗੀ ਸਿੰਘਾਂ ਦੀ। ਤੇ ਜਦੋਂ ਮੈਦਾਨ 'ਚ ਕੋਈ ਤੀਜਾ ਪਹਿਲਵਾਨ ਉਤਰ ਜਾਏ ਤਾਂ ਕੋਈ ਟਾਵਾਂ ਟਾਵਾਂ ਹੀ ਠਹਿਰਦਾ।
ਹੁਣ ਅਬਦਾਲੀ ਉੱਤਰ ਚੁੱਕਾ ਸੀ, ਕਹਿੰਦਾ ਮੈਂ ਦੋਵੇਂ ਮਾਰ ਕੇ ਤੇ ਪੰਜਾਬ ਕਬਜ਼ੇ 'ਚ ਕਰ ਲੈਣਾ। ਪਰ ਗੁਰੂ ਦੇ ਬਹਾਦਰ ਯੋਧੇ ਅਬਦਾਲੀ ਨੂੰ ਐਡੀ ਵੱਡੀ ਮਾਰ ਮਾਰਦੇ ਆ, ਅਬਦਾਲੀ ਕਹਿੰਦਾ ਬਈ ਇਹਨਾਂ ਤੋਂ ਖਹਿੜਾ ਛੁੱਟੇ ਕਿੱਦਾਂ। ਉਨੱਤੀ ਮਾਰਚ ਸੰਨ ਸਤਾਰਾਂ ਸੌ ਅਠਤਾਲੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਇੱਕ ਦਰਬਾਰ ਲੱਗਾ। ਇਹਨੂੰ ਕਹਿੰਦੇ ਨੇ ਸਭ ਤੋਂ ਵੱਡਾ ਖਾਲਸਾ ਦਰਬਾਰ। ਇਸ ਦਰਬਾਰ 'ਚ ਖਾਲਸੇ ਦੇ ਸਾਰੇ ਜਥੇ ਸੱਦੇ ਗਏ। ਉਹਨਾਂ ਦਿਨਾਂ 'ਚ ਖਾਲਸੇ ਦੇ ਪੈਂਹਠ ਜਥੇ ਸੀ ਤੇ ਪੈਂਹਠ ਜਥਿਆਂ 'ਚੋਂ ਇੱਕ ਜਥਾ ਮਹਿਤਾਬ ਸਿੰਘ ਅਜਨਾਲੀਏ ਦਾ ਸੀ, ਜਿਹੜਾ ਬਹੁਤ ਜ਼ਿਆਦਾ ਲੜਾਕਾ ਸੀ। ਦਰਬਾਰ ਲੱਗਾ ਤੇ ਉਸ ਵੇਲੇ ਸਿੱਖ ਕੌਮ ਦਾ ਸਭ ਤੋਂ ਵੱਡਾ ਲੀਡਰ ਸੀ ਨਵਾਬ ਕਪੂਰ ਸਿੰਘ। ਨਵਾਬ ਕਪੂਰ ਸਿੰਘ ਨੇ ਆਖਿਆ, ਬਹਾਦਰੋ, ਮੁਗਲਾਂ ਨੂੰ ਅਸੀਂ ਡਾਂਗ ਦੇ ਜ਼ੋਰ ਨਾਲ ਭਜਾ ਦਾਂਗੇ, ਪਰ ਅਬਦਾਲੀ ਫੌਜ ਸਾਡੇ ਨਾਲੋਂ ਵੱਧ ਲੈ ਕੇ ਬੈਠਾ ਹੈ। ਮੈਂ ਕਹਿੰਦਾ ਕਿ ਆਪਾਂ ਸਾਰੇ ਜਥੇ ਤੋੜ ਕੇ ਇੱਕ ਜਥਾ ਬਣਾ ਲਈਏ, ਬਾਰਾਂ ਮਿਸਲਾਂ ਬਣਾ ਦਈਏ ਤੇ ਉਹਨਾਂ ਦਾ ਜਥੇਦਾਰ ਇੱਕ ਬਣਾ ਦਈਏ, ਤਾਂ ਜੋ ਅਬਦਾਲੀ ਨਾਲ ਲੋਹਾ ਲਿਆ ਜਾ ਸਕੇ। ਨਵਾਬ ਕਪੂਰ ਸਿੰਘ ਨੇ ਆਖਿਆ, ਜਿੰਨੇ ਜਿਹੜੀ ਮਿਸਲ 'ਚ ਜਾਣਾ ਹੋਵੇ ਜਾ ਸਕਦਾ, ਪਰ ਪੰਥ ਦਾ ਇੱਕ ਲੀਡਰ ਚੁਣ ਲਵੋ ਤਾਂ ਜੋ ਸਾਰੇ ਉਸਦੇ ਮਗਰ ਤੁਰ ਸਕਣ। ਪੈਂਹਠ ਜਥਿਆਂ ਦੀਆਂ ਬਾਰਾਂ ਮਿਸਲਾਂ ਕਰ ਦਿੱਤੀਆਂ ਗਈਆਂ ਤੇ ਸਾਰਿਆਂ ਨੇ ਜੱਸਾ ਸਿੰਘ ਆਹਲੂਵਾਲੀਏ ਨੂੰ ਪੰਥ ਦਾ ਲੀਡਰ ਬਣਾ ਦਿੱਤਾ ਗਿਆ। ਬਾਰਾਂ ਮਿਸਲਾਂ ਸੀ, ਅਬਦਾਲੀ ਦਾ ਨਾਂ ਸੁਣ ਕੇ ਇਕੱਠੀਆਂ ਹੋ ਜਾਇਆ ਕਰਨ। ਸਾਲ ਚੜ੍ਹਿਆ ਸਤਾਰਾਂ ਸੌ ਸਤਵੰਜਾ ਦਾ, ਜਦੋਂ ਬਾਬਾ ਦੀਪ ਸਿੰਘ ਜੀ ਦੀ ਸ਼- ਸ਼ਹਾਦਤ ਹੋ ਜਾਂਦੀ ਆ। ਪੰਥ ਨੇ ਅਬਦਾਲੀ ਦੀਆਂ ਨਾਸਾਂ 'ਚ ਧੂੰਆਂ ਕੱਢ ਦਿੱਤਾ। ਸਭ ਤੋਂ ਜ਼ਿਆਦਾ ਬੁਰਾ ਹਾਲ ਅਬਦਾਲੀ ਦਾ ਅਜਨਾਲੇ ਦੇ ਸਰਦਾਰਾਂ ਨੇ ਕੀਤਾ। ਇਹਨਾਂ ਨੇ ਰੋਹਤਾਗ ਤੱਕ ਇਹਦਾ ਪਿੱਛਾ ਕੀਤਾ। ਰੋਹਤਾਗ ਜਾ ਕੇ ਇੱਕ ਪਿੰਡ ਆਇਆ ਦਬੁਰਜੀ, ਉੱਥੇ ਅਬਦਾਲੀ ਦੀਆਂ ਦੌੜਾਂ ਲਵਾਉਂਦਿਆਂ ਬਹੁਤ ਭਾਰਾ ਜੰਗ ਹੋਇਆ। ਇਸ ਜੰਗ ਦੇ ਅੰਦਰ ਸਰਦਾਰ ਮਿੱਤ ਸਿੰਘ ਦਾ ਦਾਦਾ ਸਰਦਾਰ ਮਹਿਤਾਬ ਸਿੰਘ ਅਜਨਾਲੀਆ ਇੱਕ ਢਾਲ ਸਮੇਤ ਆਪਣੀ ਬਾਂਹ ਕਟਵਾ ਚੁੱਕਾ ਸੀ। ਲੋਕਾਂ ਨੇ ਕੱਟੀ ਬਾਂਹ ਨਾਲ ਉਹਨੂੰ ਮੈਦਾਨੀ ਜੰਗ 'ਚ ਲੜਦਿਆਂ ਵੇਖਿਆ ਸੀ। ਅਸ਼ ਅਸ਼ ਕਰ ਉੱਠਿਆ ਦਲ ਖਾਲਸਾ। ਅਬਦਾਲੀ ਗਿਆ ਭੱਜ। ਪੰਥ ਨੇ ਫੈਸਲਾ ਕੀਤਾ ਤੇ ਮਹਿਤਾਬ ਸਿੰਘ ਦੀ ਜਗ੍ਹਾ ਮਿੱਤ ਸਿੰਘ ਦੇ ਪਿਤਾ ਮਿਹਰ ਸਿੰਘ ਨੂੰ ਮਿਸਲ ਦਾ ਜਥੇਦਾਰ ਬਣਾ ਦਿੱਤਾ ਗਿਆ। ਸਾਲ ਚੜ੍ਹਿਆ ਸਤਾਰਾਂ ਸੌ ਇਕਾਹਠ ਦਾ। ਪਾਣੀਪਤ ਦੀ ਲੜਾਈ ਵਿੱਚ ਅਬਦਾਲੀ ਨੇ ਮਰਹੱਟਿਆਂ ਦਾ ਲੱਕ ਤੋੜ ਕੇ ਰੱਖ ਦਿੱਤਾ। ਅਬਦਾਲੀ ਨੇ ਦਾੜ੍ਹੀ ਤੇ ਹੱਥ ਫੇਰ ਕੇ ਆਖਿਆ, ਓ ਮਰਹੱਟਿਓ, ਮੇਰੇ ਮਾਰੇ ਹੁਣ ਤੁਸੀਂ ਨਹੀਂ ਉੱਠੋਗੇ। ਅਬਦਾਲੀ ਦੀ ਗੱਲ ਸੱਚ ਹੋਈ। ਉਸ ਵੇਲੇ ਦੀ ਮਾਰ ਵੱਜੀ, ਮਰਹੱਟੇ ਅੱਜ ਤੱਕ ਨਹੀਂ ਉੱਠੇ। ਅਗਲਾ ਸਾਲ ਚੜ੍ਹਿਆ ਪੰਜ ਫਰਵਰੀ ਸਤਾਰਾਂ ਸੌ ਬਾਹਠ, ਜਿਹਦੇ ਵਿੱਚ ਮਿੱਤ ਸਿੰਘ ਅਕਾਲੀ ਦਾ ਪਿਤਾ ਮਿਹਰ ਸਿੰਘ ਸ਼ਹੀਦ ਹੋਣਾ ਏ। ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਵੱਡਾ ਘੱਲੂਘਾਰਾ ਹੋਇਆ। ਸਿੱਖਾਂ ਦੇ ਬੱਚੇ ਵਿੱਚ ਨੇ, ਬਜ਼ੁਰਗ ਵਿੱਚ ਨੇ, ਔਰਤਾਂ ਵਿੱਚ ਨੇ। ਇੱਕ ਬੰਨੇ ਅਬਦਾਲੀ ਖਲੋਤਾ, ਇੱਕ ਬੰਨੇ ਜੈਨ ਖਾਨ ਖਲੋਤਾ, ਇੱਕ ਬੰਨੇ ਰੋਹਿਲਾ ਸਰਦਾਰ ਨਜੀਬੁਦੀਨ ਖਲੋਤਾ।
ਸਾਰੇ ਦਿਨ ਦੀ ਲੜਾਈ 'ਚ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਇਆ ਤੇ ਦੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਅਗਨ ਭੇਟ ਹੋਏ ਤੇ Baba Mitt Singh ਅਕਾਲੀ ਦਾ ਪਿਤਾ ਸ਼ਹੀਦ ਹੋਇਆ। ਸ਼ਾਮਾਂ ਪਈਆਂ, ਅਬਦਾਲੀ ਕਹਿੰਦਾ, ਓਏ ਸਿੰਘੋ, ਮੇਰੇ ਮਾਰੇ ਮਰਹੱਟੇ ਨਹੀਂ ਉੱਠੇ ਤੇ ਮੇਰੇ ਮਾਰੇ ਹੁਣ ਤੁਸੀਂ ਵੀ ਨਹੀਂ ਉੱਠਣ ਲੱਗੇ। ਛੱਪੜ ਦੇ ਦੂਜੇ ਬੰਨੇ ਪਾਣੀ ਪੀਂਦਾ ਸੀ ਮਿੱਤ ਸਿੰਘ ਅਕਾਲੀ। ਉਹਨੇ ਨੇਜਾ ਚੁੱਕ ਕੇ ਆਖਿਆ, ਓਏ ਅਬਦਾਲੀ, ਤੂੰ ਰਹਿ ਕੇ ਤਾਂ ਵੇਖ ਪੰਜਾਬ 'ਚ, ਤੂੰ ਵੀ ਯਾਦ ਰੱਖੂੰਗਾ ਕਿ ਤੇਰਾ ਵਾਹ ਕਿਹਨਾਂ ਨਾਲ ਪਿਆ ਸੀ। ਦੂਜੇ ਪਾਸੇ ਅਬਦਾਲੀ ਖਲੋਤਾ ਸੀ, ਕਹਿੰਦਾ, ਓਏ ਸਿੱਖੋ, ਮੈਂ ਰਹਿਣਾ ਪੰਜਾਬ 'ਚ ਇੱਕ ਸਾਲ, ਜੇ ਤੁਸੀਂ ਇੱਕ ਸਾਲ 'ਚ ਆ ਕੇ ਮੈਨੂੰ ਹੱਥ ਪਾ ਲਿਆ ਨਾ, ਮੈਂ ਮੰਨ ਜੂੰਗਾ ਕਿ ਗੁਰੂ ਗੋਬਿੰਦ ਸਿੰਘ ਨੇ ਕੋਈ ਕੌਮ ਦੁਨੀਆ ਤੇ ਬਣਾਈ ਆ। ਅਬਦਾਲੀ ਜਾ ਕੇ ਕਲਾਨੌਰ ਬਹਿ ਗਿਆ। ਪੰਜ ਫਰਵਰੀ ਨੂੰ ਵੱਡਾ ਘੱਲੂਘਾਰਾ ਹੋਇਆ। ਦਿਨ ਚੜ੍ਹਿਆ ਪੰਦਰਾਂ ਅਕਤੂਬਰ ਦਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਬਹੁਤ ਵੱਡਾ ਇਕੱਠ ਹੋਇਆ। ਉਸ ਇਕੱਠ ਵਿੱਚ ਸਾਰੀਆਂ ਮਿਸਲਾਂ ਬੈਠੀਆਂ। ਕਾਹਦੇ ਲਈ? ਅਬਦਾਲੀ ਕੋਲੋਂ ਬਦਲਾ ਲੈਣ ਲੈਣਾ ਵੱਡੇ ਘੱਲੂਘਾਰੇ ਦਾ। ਅਬਦਾਲੀ ਹੈਰਾਨ ਹੋ ਗਿਆ ਕਿ ਮੈਂ ਸੋਚਦਾ ਸੀ ਇਹਨਾਂ ਨੇ ਉੱਠਣਾ ਨਹੀਂ, ਪਰ ਇਹਨਾਂ ਨੇ ਤਾਂ ਅੱਠ ਮਹੀਨੇ ਨਹੀਂ ਪੈਣ ਦਿੱਤੇ ਤੇ ਮੇਰੇ ਮਗਰ ਆਉਣ ਲੱਗੇ ਆ। ਅਬਦਾਲੀ ਨੇ ਆਪਣਾ ਬੰਦਾ ਭੇਜਿਆ ਕਿ ਜਾ ਕੇ ਕੋਈ ਗੱਲਬਾਤ ਕੀਤੇ ਹੱਲ ਨਿਕਲਦਾ ਤਾਂ ਕੱਢ। ਅਬਦਾਲੀ ਦਾ ਜਸੂਸ ਜਾ ਕੇ ਅਕਾਲ ਤਖਤ ਸਾਹਿਬ ਤੇ ਕਹਿੰਦਾ, ਪੰਥ ਜੀ, ਤੁਹਾਡਾ ਹੋਇਆ ਵੱਡੂ ਵੱਡੇ ਘੱਲੂਘਾਰੇ 'ਚ ਵੱਡਾ ਨੁਕਸਾਨ, ਪੈਂਤੀ ਹਜ਼ਾਰ ਬੰਦਾ ਮਾਰਿਆ ਤੁਹਾਡਾ, ਤੁਹਾਡੇ 'ਚ ਕੋਈ ਏਦਾਂ ਦਾ ਬਹਾਦਰ ਨਹੀਂ ਬਚਿਆ ਜਿਹੜਾ ਸਾਡਾ ਟਾਕਰਾ ਕਰ ਸਕੇ। ਆਓ ਮਿਲਾਓ ਹੱਥ ਤੇ ਕਰੋ ਮੇਰੇ ਨਾਲ ਸੁਲ੍ਹਾ। ਕੋਲ ਬੈਠੇ ਸੀ Akali Mitt Singh Dangai. ਉਹਨੇ ਅਬਦਾਲੀ ਦਾ ਜਸੂਸ ਧੌਣ ਤੋਂ ਫੜ ਕੇ ਪਲਟਾ ਕੇ ਜ਼ਮੀਨ ਦੇ ਉੱਤੇ ਮਾਰਿਆ। ਕਹਿੰਦਾ, ਤੂੰ ਕੌਣ ਹੁੰਦਾ ਸਾਨੂੰ ਸੁਲ੍ਹਾ ਦੀ ਗੱਲ ਕਰਨ ਵਾਲਾ? ਜਾ ਕੇ ਅਬਦਾਲੀ ਨੂੰ ਆਖ ਕਿ ਤੈਨੂੰ ਸਾਡੀ ਡਾਂਗ ਉਡੀਕਦੀ ਆ, ਸੁਲ੍ਹਾ ਦੀ ਗੱਲ ਭੁੱਲ ਜਾਵੇ। ਸੂਹੀਆ ਤੇ ਭੱਜ ਗਿਆ। ਜੱਸਾ ਸਿੰਘ ਆਹਲੂਵਾਲੀਆ ਕਹਿੰਦਾ, ਮਿੱਤ ਸਿਆਂ ਹੁਣ? ਮਿੱਤ ਸਿੰਘ ਅਕਾਲੀ ਕਹਿੰਦਾ, ਅੱਗੇ ਅੱਗੇ ਮੈਂ ਜਾਊਂਗਾ। ਸੋਲਾਂ ਅਕਤੂਬਰ ਸਤਾਰਾਂ ਸੌ ਬਾਹਠ ਆਇਆ, ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਉਹ ਡਾਂਗ ਖੜਕੀ। ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਭੱਜਿਆ ਤੇ ਕਦੀ ਇਸ ਧਰਤੀ ਤੱਕ ਨਹੀਂ ਸੀ ਪਹੁੰਚਿਆ, ਪਿਛਾਂਹ ਤੋਂ ਹੀ ਮੁੜ ਜਾਂਦਾ ਸੀ। ਸਿੰਘਾਂ ਨੇ ਅੱਠ ਮਹੀਨਿਆਂ 'ਚ ਹੀ ਆਪਣਾ ਬਦਲਾ ਲੈ ਲਿਆ। ਉਸ ਤੋਂ ਬਾਅਦ ਸਿੰਘਾਂ ਨੇ ਆਪਣੀਆਂ ਜਗੀਰਾਂ ਵੰਡੀਆਂ। Baba Mitt Singh ਅਕਾਲੀ ਦੇ ਹਿੱਸੇ ਖੇੜੀ ਸੈਯਦ ਤੇ ਥਨੇਸਰ ਦਾ ਇਲਾਕਾ, ਅੱਸੀ ਪਿੰਡ ਬਾਬਾ ਜੀ ਦੇ ਹਿੱਸੇ ਆਏ। ਉਹਨਾਂ ਪਿੰਡਾਂ 'ਚ Baba Mitt Singh ਜੀ ਨੇ ਆਪਣਾ ਰਾਜ ਭਾਗ ਕਾਇਮ ਕੀਤਾ, ਆਪਣੀ ਮੋਹਰ ਬਣਾਈ। ਦਰ ਤੇ ਆਏ ਸਵਾਲੀ ਨੂੰ Baba Mitt Singh ਜੀ ਨੇ ਕਦੇ ਖਾਲੀ ਨਹੀਂ ਸੀ ਮੋੜਿਆ। ਸੰਨ ਚੜ੍ਹ ਗਿਆ ਸਤਾਰਾਂ ਸੌ ਸਤਾਹਠ ਦਾ। ਅਬਦਾਲੀ ਬੈਠਾ ਮਾਛੀਵਾੜੇ। ਮਾਛੀਵਾੜੇ ਅਬਦਾਲੀ ਦਾ ਸਿੰਘਾਂ ਨੇ ਕੀਤਾ ਬੁਰਾ ਹਾਲ। ਜਮਨਾ ਪਾਰ ਮੇਰਠ ਦੇ ਇਲਾਕੇ 'ਚ ਰਹਿੰਦਾ ਰੋਹਿਲਾ ਪਠਾਣ ਨਜੀਬੋ ਦੌਲਾ ਅਬਦਾਲੀ ਦਾ ਇਹ ਮਿੱਤਰ ਸੀ। ਅਬਦਾਲੀ ਨੇ ਉਹਨੂੰ ਆਖਿਆ, ਸਿੰਘਾਂ ਦਾ ਕਰ ਸਫਾਇਆ। ਨਜੀਬੋ ਦੌਲਾ ਨੇ ਘਾਤ ਲਗਾ ਕੇ ਸਿੰਘਾਂ ਤੇ ਹਮਲੇ ਕੀਤੇ। ਸਿੰਘਾਂ ਦਾ ਵੱਡਾ ਨੁਕਸਾਨ ਕਰਕੇ ਨਜੀਬੋ ਦੌਲਾ ਜਮੁਨਾ ਪਾਰ ਯੂਪੀ ਭੱਜ ਜਾਂਦਾ ਰਿਹਾ। ਇੱਧਰੋਂ ਅਬਦਾਲੀ ਮਾਛੀਵਾੜੇ ਤੋਂ ਉੱਠਿਆ ਤੇ ਲਾਹੌਰ ਚਲਾ ਗਿਆ। ਜੱਸਾ ਸਿੰਘ ਆਹਲੂਵਾਲੀਏ ਨੇ ਅਕਾਲੀ ਮਿੱਤ ਸਿੰਘ ਨੂੰ ਆਪਣੇ ਕੋਲ ਸੱਦਿਆ ਤੇ ਆਖਿਆ, ਮਿੱਤ ਸਿਆਂ, ਜਮੁਨਾ ਪਾਰ ਜਾ ਕੇ ਨਜੀਬੋ ਦੌਲਾ ਨੂੰ ਦੱਸ ਕੇ ਘਾਤ ਲਾ ਕੇ ਹਮਲਾ ਕਿੱਦਾਂ ਕਰੀਦਾ। ਸਿੰਘਾਂ ਨੇ ਭਜਾਏ ਘੋੜੇ ਤੇ ਦਰਿਆ ਯਮੁਨਾ ਦੇ ਕੰਢੇ ਆਏ। ਜਿਹੜੇ ਰੋਹਿਲੇ ਪਠਾਣ ਕਹਿੰਦੇ ਸੀ ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਨੌ ਮਈ ਸਤਾਰਾਂ ਸੌ ਸਤਾਹਠ ਦਾ ਸੂਰਜ ਚੜ੍ਹਿਆ। ਸਿੰਘਾਂ ਨੇ ਜਮੁਨਾ ਪਾਰ ਕੀਤਾ ਤੇ ਯੂਪੀ ਵਿੱਚ ਜਾ ਕੇ ਚੌਦਾਂ ਮਈ ਤੱਕ ਮੇਰਠ ਲੁੱਟ-ਪੁੱਟ ਕੇ ਬਰਬਾਦ ਕਰ ਦਿੱਤਾ। ਇਹ ਸਾਰਾ ਨਨੋਟੇ ਤੋਂ ਲੈ ਕੇ ਮੇਰਠ ਤੱਕ ਨਜੀਬੋ ਦੌਲਾ ਦਾ ਇਲਾਕਾ ਸੀ। ਹੁਣ ਨਜੀਬੋ ਦੌਲਾ ਅੱਗੇ ਅੱਗੇ ਭੱਜਾ ਫਿਰੇ ਤੇ ਪੰਥ ਉਹਦੇ ਮਗਰ ਮਗਰ। ਨਜੀਬੋ ਦੌਲਾ ਨੇ ਆਪਣੇ ਸਰਦਾਰ ਇਕੱਠੇ ਕੀਤੇ, ਕਹਿੰਦਾ ਕਿੱਦਾਂ ਬਚ ਸਕਦੇ ਆ? ਉਹਨਾਂ ਆਖਿਆ, ਬਚਣ ਦਾ ਕੋਈ ਹੱਲ ਨਹੀਂ, ਇਹ ਸਿਰਾਂ ਤੇ ਕੱਫਣ ਬੰਨ੍ਹ ਕੇ ਤੁਰੇ ਆ, ਲੁੱਟ ਮਾਰ ਤੇ ਕਰਦੇ ਆ, ਪੰਡਾਂ ਦੀਆਂ ਪੰਡਾਂ ਧਨ ਦੌਲਤ ਦੀਆਂ ਬੰਨ੍ਹ ਕੇ ਲੈ ਚੱਲੇ ਆ, ਸਾਡੇ ਪੱਲੇ ਰਿਹਾ ਕੱਖ ਨਹੀਂ। ਨਜੀਬੋ ਦੌਲਾ ਨੇ ਆਪਣਾ ਘੋੜਾ ਭਜਾਇਆ, ਮਾਛੀਵਾੜੇ ਆ ਕੇ ਅਬਦਾਲੀ ਦੇ ਕੈਂਪ 'ਚ ਰੋਇਆ। ਅਬਦਾਲੀ ਨੇ ਆਪਣੇ ਦੋ ਬਹਾਦਰ ਅੱਗੇ ਲਾ ਕੇ ਤੋਰੇ। ਇੱਕ ਦਾ ਨਾਂ ਏ ਬਖਸ਼ੀ ਜਹਾਨ ਖਾਂ, ਇੱਕ ਦਾ ਨਾਂ ਏ ਜਾਬਤਾ ਖਾਂ। ਇਹਨਾਂ ਦੋਵਾਂ ਨੂੰ ਨਜੀਬੋ ਦੌਲਾ ਦੀ ਮਦਦ ਕਰਨ ਦਾ ਹੁਕਮ ਦਿੱਤਾ। ਅਠਾਰਾਂ ਮਈ ਦੀ ਰਾਤ ਪਈ। Baba Mitt Singh ਆਪਣੀ ਫੌਜ ਨਾਲ ਗੱਲਬਾਤ ਕਰ ਰਹੇ ਸੀ, ਪਰ ਨਜੀਬੋ ਦੌਲਾ ਤੇ ਉਸ ਦੇ ਸਾਥੀ ਮੀਲਾਂ ਦਾ ਸਫ਼ਰ ਮੁਕਾ ਕੇ ਇੰਨੀ ਛੇਤੀ ਆ ਪਏ। Baba Mitt Singh ਅਕਾਲੀ ਨੂੰ ਉਹਨਾਂ ਦੀ ਖਬਰ ਮਿਲੀ ਨਹੀਂ ਕਿ ਉਹ ਇੰਨੀ ਨੇੜੇ ਆ ਸਕਦੇ ਆ। ਉਹਨਾਂ ਨੇ ਦਰਿਆ ਜਮੁਨਾ ਪਾਰ ਕਰਕੇ ਖਿਲਰੇ ਹੋਏ ਪੰਥ ਉੱਤੇ ਹਮਲਾ ਕੀਤਾ। ਜਦੋਂ Baba Mitt Singh ਅਕਾਲੀ ਨੂੰ ਪਤਾ ਲੱਗਾ ਕਿ ਪੰਥ ਉੱਤੇ ਅਚਨਚੇਤ ਹਮਲਾ ਹੋ ਗਿਆ, ਤੇ Baba Mitt Singh ਅਕਾਲੀ ਜਿਹੜਾ ਹਰ ਮੁਹਿੰਮ 'ਚ ਅੱਗੇ ਹੋ ਕੇ ਲੜਦਾ, ਜਿਸ ਕਰਕੇ ਉਸ ਨੂੰ Dangai ਕਹਿੰਦੇ ਸੀ, ਦੰਗਾ ਕਰਨ ਵਾਲਾ, ਫਿਰ ਉਹਨੇ ਹਰ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਹਰ ਸਰਦਾਰ ਅਸ਼ ਅਸ਼ ਕਰ ਉੱਠਿਆ। ਉੱਨੀ ਮਈ ਦਾ ਦਿਨ ਚੜ੍ਹਿਆ, ਰੋਹਿਲੇ ਪਠਾਣਾਂ ਦੀ ਗਿਣਤੀ ਵਧੀ, ਸਿੰਘਾਂ ਦੀ ਗਿਣਤੀ ਘੱਟ ਹੈ। Baba Mitt Singh ਅਕਾਲੀ ਨੇ ਆਖਿਆ, ਬਹਾਦਰੋ, ਆਪਾਂ ਨਜੀਬੋ ਦੋਨਾ ਦੌਲਾ ਨੂੰ ਜਿਹੜੀ ਮਾਰ ਮਾਰਨੀ ਸੀ ਮਾਰਤੀ ਆ, ਉਹਨੂੰ ਕਈ ਪੀੜ੍ਹੀਆਂ ਲੱਗ ਜਾਣੀਆਂ ਉੱਠਦਿਆਂ ਨੂੰ। ਆਪਾਂ ਇੱਥੋਂ ਘੋੜੇ ਪਿਛਾਂਹ ਭਜਾਈਏ, ਦਰਿਆ ਜਮੁਨਾ ਪਾਰ ਕਰਕੇ ਪੰਥ ਨਾਲ ਜਾ ਮਿਲੀਏ। ਹਜੇ ਘੋੜੇ ਭਜਾਉਣ ਦੀ ਤਿਆਰੀ ਕੀਤੀ ਏ ਤਾਂ ਸੂਹੀਏ ਨੇ ਆ ਕੇ ਦੱਸਿਆ, ਮਿੱਤ ਸਿਆਂ, ਭੱਜਣ ਦੇ ਦਰਵਾਜ਼ੇ ਬੰਦ ਆ। ਕਹਿਣ ਲੱਗਾ, ਮਗਰਲੇ ਬੰਨੇ ਜਿਨ੍ਹਾਂ ਸਰਦਾਰਾਂ ਕੋਲ ਸੋਨਾ ਚਾਂਦੀ ਧਨ ਦੌਲਤ ਏ, ਜਿਹੜੇ ਗੱਡਿਆਂ ਨੂੰ ਹੱਕ ਰਹੇ ਨੇ, ਉਹ ਸਾਰੇ ਦੇ ਸਾਰੇ ਰੋਹਿਲੇ ਪਠਾਣਾਂ ਦੇ ਘੇਰੇ 'ਚ ਆ ਗਏ ਨੇ। ਅਸੀਂ ਜੇ ਪਿਛਾਂਹ ਨੂੰ ਮੁੜੇ ਤੇ ਉਹ ਜਿਹੜੇ ਜੰਗ 'ਚ ਫਸ ਗਏ ਨੇ, ਉਹਨਾਂ ਦਾ ਸਾਥ ਕੌਣ ਦੇਊਗਾ?
ਪਰ Baba Mitt Singh ਨੇ ਆਖਿਆ, ਬਹਾਦਰੋ, ਜਾਨ ਜਾਂਦੀ ਏ ਤੇ ਜਾਵੇ, ਪਰ ਮੇਰੇ ਹੁੰਦਿਆਂ ਇੱਕ ਬੰਦਾ ਵੀ ਉਹਨਾਂ ਦੀ ਗ੍ਰਿਫਤ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਮਾਰੋ ਨਗਾਰਿਆਂ ਤੇ ਝੋਟਾ। ਆਪਣੇ ਬਹਾਦਰ ਯੋਧਿਆਂ ਦੀ ਮਦਦ ਕਰਨ ਵਾਸਤੇ ਅਕਾਲੀ ਮਿੱਤ ਸਿੰਘ ਮੈਦਾਨੇ ਜੰਗ ਵਿੱਚ ਆਇਆ। ਤਕਰੀਬਨ ਤਕਰੀਬਨ ਰੋਹਿਲੇ ਹਾਰ ਚੁੱਕੇ ਸੀ, ਪਰ ਐਨ ਮੌਕੇ ਤੇ ਇੱਕ ਗੋਲੀ ਚੱਲੀ ਜੋ ਆ ਕੇ ਬਾਬਾ ਜੀ ਦੇ ਘੋੜੇ ਨੂੰ ਵੱਜਦੀ ਏ। Baba Mitt Singh ਜੀ ਦਾ ਪੈਰ ਰਕਾਬ ਵਿੱਚ ਅੜ ਜਾਂਦਾ, ਘੋੜਾ ਵੀ ਡਿੱਗ ਜਾਂਦਾ ਤੇ ਕੌਮ ਦਾ ਜਥੇਦਾਰ ਡਿੱਗ ਜਾਂਦਾ। ਸਰਦਾਰ ਅੱਗੇ ਵਧਣ ਲੱਗੇ, ਇੰਨੇ ਚਿਰ ਨੂੰ ਰੋਹਿਲੇ ਪਠਾਣਾਂ ਦਾ ਜ਼ੋਰ ਪੈ ਗਿਆ। ਜਹਾਨ ਖਾਨ ਨੇ ਤਲਵਾਰ ਦਾ ਭਰਵਾਂ ਵਾਰ ਕਰਕੇ Akali Baba Mitt Singh ਜੀ ਦਾ ਸੀਸ ਧੜ ਨਾਲੋਂ ਜੁਦਾ ਕਰ ਦਿੱਤਾ। ਕੌਮ ਦੇ ਜਥੇਦਾਰ ਨੇ ਸ਼ਹਾਦਤ ਦਿੱਤੀ। ਛੇ ਹਜ਼ਾਰ ਸਿੰਘਾਂ ਦੀ ਇੱਥੇ ਸ਼ਹਾਦਤ ਹੋਈ। ਅਠਾਰਾਂ ਗੱਡੇ ਸਿੰਘਾਂ ਦੇ ਸੀਸ ਦੇ ਭਰ ਕੇ ਨਜੀਬੋ ਦੌਲਾ ਨੇ ਅਬਦਾਲੀ ਨੂੰ ਤੋਹਫ਼ਾ ਭੇਜਣਾ ਚਾਹਿਆ। ਅੰਬਾਲਾ ਲੰਘ ਕੇ ਰਾਜਪੁਰਾ ਦੇ ਵਿਚਕਾਰ ਆ ਕੇ ਦਰਿਆ ਘੱਗਰ ਦੇ ਕੰਢੇ, ਜਿੱਥੇ ਸ਼ੰਭੂ ਬੈਰੀਅਰ ਆ, ਇਹਦੇ ਕੋਲ ਆ ਕੇ ਜੱਸਾ ਸਿੰਘ ਆਹਲੂਵਾਲੀਏ ਨੇ ਉਹ ਅਠਾਰਾਂ ਦੇ ਅਠਾਰਾਂ ਗੱਡੇ ਉਹਨਾਂ ਰੋਹਿਲੇ ਪਠਾਣਾਂ ਦੇ ਕੋਲੋਂ ਖੋਹੇ ਤੇ ਸਮੇਤ Baba Mitt Singh ਜੀ ਦੇ ਸੀਸ ਦੇ ਅੰਤਮ ਸੰਸਕਾਰ ਕੀਤਾ ਸਾਰੇ ਸੀਸਾਂ ਦਾ। ਉਹ ਯਾਦਗਾਰ ਅੱਜ ਵੀ ਬਣੀ ਹੋਈ ਏ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।